ਪੈਰੀ ਪੈਣਾ ਬਾਪੂ ਜੀ, ਠੀਕ ਹੋ ਤੁਸੀਂ ਹੁਣ? ਲੱਗਦਾ ਬਾਪੂ ਜੀ ਦਾ ਗੁੱਸਾ ਹਜੇ ਢਹਿਲਾ ਨਹੀਂ ਹੋਇਆ।
ਲੈ ਪੁੱਤ, ਤੇਰੇ ਸਾਹਮਣੇ ਹੀ ਐ, ਐਂ ਕਿਉਂ ਕਰਦੇ ਹੁੰਨੇ ਹੋ? ਜਵਾਕ ਐਡੀ ਦੂਰੋਂ ਆਇਆ, ਉਹ ਵੀ ਕੀ ਸੋਚਦਾ ਹੋਣਾ ਵੀ ਪਿਓ ਮੇਰੇ ਨੇ ਮੇਰੇ ਨਾਲ ਗੱਲ ਨਹੀਂ ਕਰੀ।
ਜੱਗੀ, ਇਹ ਦੇਖ ਲੈ, ਬਾਪੂ ਬੋਲਿਆ ਨਹੀਂ ਮੇਰੇ ਨਾਲ। ਅੰਦਰ ਵੜ ਕੇ ਬੈਠਾ ਰਿਹਾ। ਕਹਿੰਦਾ ਤਾਂ ਹੋਣਾ ਮੇਰੇ ਬਾਰੇ ਕੁਛ।
ਕੁਛ ਨਹੀਂ ਬੋਲਿਆ ਬਾਈ ਜੀ। ਹਾਂ, ਜਿੱਦਣ ਦਾ ਤੂੰ ਗਿਆ ਉਦਣ ਦਾ ਚੁੱਪ ਚੁੱਪ ਜਾ ਰਹਿੰਦਾ।
ਹੂੰ।
ਸਾਰਾ ਦਿਨ ਗੇਟ ਵੱਲ ਹੀ ਦੇਖੀ ਜਾਂਦਾ ਰਹਿੰਦਾ, ਜਿਵੇਂ ਤੇਰੀ ਉਡੀਕ ਕਰਦਾ ਹੋਵੇ।
ਹੂੰ, ਅੱਗੇ ਨਾਲੋਂ ਲਿੱਸਾ ਵੀ ਲੱਗਿਆ ਮੈਨੂੰ।
ਹੋਰ ਬਾਈ, ਜਵਾਕਾਂ ਨੂੰ ਉਧਰਿਆ ਲੱਗਦਾ। ਕਿਸੇ ਦਿਨ ਮਰਵਾ ਕੇ ਲੈ ਜਾਣਾ ਗੇੜਾ।
ਕੋਈ ਨਹੀਂ, ਮਰਵਾਉਂਗਾ ਗੇੜਾ ਉਹਦਾ। ਉਹ ਕੀ ਕਰਾਂ ਯਾਰ, ਮੇਰਾ ਕਿਹੜਾ ਜੀ ਕਰਦਾ ਸੀ ਪਿੰਡ ਛੱਡਣ ਨੂੰ। ਤੈਨੂੰ ਤੇਰੀ ਭਰਜਾਈ ਦੇ ਸੁਭਾਅ ਦਾ ਪਤਾ ਹੀ ਹੈ, ਜੇ ਮੈਂ ਬੋਲਦਾ ਤਾਂ ਕਲੇਸ਼ ਕਰਨਾ ਸੀ ਉਹਨੇ। ਜੀ ਤਾਂ ਮੇਰਾ ਵੀ ਬਥੇਰਾ ਕਰਦਾ ਹੈ, ਤੇਰੇ ਨਾਲ ਤੇ ਬਾਪੂ ਨਾਲ ਖੇਤਾਂ 'ਚ ਕੰਮ ਕਰਾਵਾਂ। ਉਹ ਕੀ ਕਰਾਂ ਛੋਟੇ ਭਰਾ, ਮੇਰਾ ਨਾ ਬਸ ਨਹੀਂ ਚੱਲਦਾ ਹੁਣ।
ਕੋਈ ਨਾ ਬਈ, ਤੂੰ ਖੇਤੀ ਦਾ ਫਿਕਰ ਨਾ ਕਰ, ਹੈਗਾ ਤੇਰਾ ਛੋਟਾ ਭਰਾ। ਨਾਲੇ ਕਲੇਸ਼ ਕਾਹਨੂੰ ਪਾਉਣਾ ਹੈ? ਕਲੇਸ਼ ਦਾ ਮੂੰਹ ਕਾਲਾ ਹੀ ਹੁੰਦਾ ਹੈ।
ਆ ਗਏ ਜੀ ਤੁਸੀਂ?
ਹਾਂ।
ਬੈਠੋ, ਮੈਂ ਪਾਣੀ ਲੈ ਕੇ ਆਉਣੀ ਆ।
ਆ ਲਓ ਜੀ ਪਾਣੀ।
ਹੂੰ।
ਜਾ ਹੀ ਆਏ ਫਿਰ ਬੇਬੇ ਬਾਪੂ ਹੁਣਾਂ ਕੋਲ?
ਹਾਂ। ਜਾ।
ਕਿਵੇਂ ਸੀ, ਠੀਕ ਸੀ ਬੇਬੇ ਬਾਪੂ ਜੀ?
ਹਾਂ, ਠੀਕ ਹੈ। ਬੇਬੇ ਬਿਮਾਰ ਪਈ ਹੈ, ਪਤਾ ਹੀ ਹੈ ਤੈਨੂੰ ਕਿੰਨਾ ਕੰਮ ਹੈ।
ਕਹਿਣਾ ਸੀਗਾ ਵੀ ਜਨਮ ਦਿਨ ਤੇ ਨਹੀਂ ਆਏ, ਜਵਾਕੜੀ ਨੇ ਉਡੀਕ ਉਡੀਕ ਕੇ ਕੇਕ ਕੱਟਿਆ।
ਉਹਨਾਂ ਦਿਨਾਂ 'ਚ ਮਸ਼ੀਨ ਲੱਗੀ ਹੋਈ ਸੀ, ਉੱਤੋਂ ਬੇਬੇ ਵੀ ਬਿਮਾਰ ਹੋ ਗਈ। ਤੈਨੂੰ ਪਤਾ ਤਾਂ ਹੈਗਾ ਇਹਨਾਂ ਦਿਨਾਂ 'ਚ ਕਿੰਨਾ ਕੰਮ ਹੁੰਦਾ ਖੇਤੀ ਦਾ।
ਹੋਰ ਦੱਸੋ ਕੋਈ ਨਵੀਂ ਗੱਲ?
ਹੋਰ ਤਾਂ ਇਹੀ ਹੈ, ਬੇਬੇ ਨੂੰ ਦੇ ਆਇਆ ਸੀ ਮੈਂ ਦੋ ਹਜ਼ਾਰ ਰੁਪਇਆ ਦਵਾਈ ਨੂੰ।
ਦੋ ਹਜ਼ਾਰ ਜਾਂ ਪੰਜ ਹਜ਼ਾਰ?
ਪੰਜ ਹੀ ਦੇ ਆਇਆ। ਇੰਨਾ ਕੁ ਤਾਂ ਫਰਜ਼ ਮੇਰਾ ਬਣਦਾ ਨਾ, ਆਖਰ ਨੂੰ ਮੇਰੀ ਮਾਂ ਹੈ, ਜੰਮਿਆ ਉਹਨੇ ਮੈਨੂੰ।
ਅੱਛਾ, ਮੈਂ ਕਦੋਂ ਤੁਹਾਨੂੰ ਰੋਕਿਆ? ਮੇਰੇ ਭਾ ਦਾ ਤਾਂ ਸਾਰੀ ਤਨਖਾਹ ਦੇ ਆਇਆ ਕਰੋ।
ਬੈਠ ਪੁੱਤ ਤਾਏ ਕੋਲ, ਮੈਂ ਆਉਣਾ ਗੇੜਾ ਮਾਰ ਕੇ।
ਠੀਕ ਆ। ਕਿਵੇਂ ਬਾਪੂ, ਅੱਜ ਸਹਿਜ ਨਹੀਂ ਆਇਆ? ਮੈਂ ਤਾਂ ਖੇਡਣਾ ਸੀ ਉਹਦੇ ਨਾਲ।
ਸਾਇਜ਼ ਤਾਂ ਪੁੱਤ ਤੇਰਾ ਚਲਿਆ ਗਿਆ, ਸ਼ਹਿਰ ਚਲਿਆ ਗਿਆ, ਛੱਡ ਕੇ ਆਪਾਂ ਨੂੰ। ਤੇਰਾ ਪਿਓ ਕਿੱਧਰ ਨੂੰ ਗਿਆ?
ਉਹ ਆ ਮੋਟਰ ਤੇ ਗੇੜਾ ਮਾਰਨ ਗਏ ਸੀਗੇ।
ਅੱਛਾ, ਠੀਕ ਆ, ਇਹ ਵੀ ਜ਼ਰੂਰੀ ਆ ਭਾਈ ਮੋਟਰ ਤੇ ਗੇੜਾ ਮਾਰਨਾ। ਲਾਈਟ ਦਾ ਹੀ ਨਹੀਂ ਪਤਾ ਹੈਗਾ ਕਦੋਂ ਆਉਂਦੀ ਆ, ਕਦੋਂ ਨਹੀਂ ਆਉਂਦੀ ਹੈਗੀ।
ਚੰਗਾ ਬਾਪੂ, ਹੋਰ ਮੈਂ ਆਉਣਾ।
ਚਲ ਠੀਕ ਆ ਪੁੱਤ।
ਤਾਇਆ ਜੀ, ਫਿਰ ਦੀਪਾ ਜਾ ਕੇ ਰਿਹਾ ਜੀ ਸ਼ਹਿਰ ਨੂੰ?
ਉਹਦੀ ਮਰਜ਼ੀ ਹੈਗੀ, ਬਾਕੀ ਮੈਨੂੰ ਐਂ ਲੱਗਦਾ ਵੀ ਉਹ ਜਾ ਕੇ ਨਹੀਂ ਸੀ ਰਾਜੀ ਹੈਗਾ ਗਾ। ਬਹੂ ਨੇ ਨਹੀਂ, ਸਹੁਰੀ ਨੇ ਪੱਟੀ ਬੰਨਣ ਦਿੱਤੀ ਕਹਿੰਦਾ।
ਮੈਂ ਵੀ ਬਥੇਰਾ ਸਮਝਾਇਆ ਸੀ ਤਾਇਆ ਜੀ, ਲੱਗਦਾ ਉਹ ਵੀ ਮਜਬੂਰ ਹੋ ਗਿਆ ਜੀ ਜਾਣ ਵਾਸਤੇ। ਅੱਜ ਆਪਣਾ ਤਾਇਆ ਜੀ ਜੱਗੀ ਨਹੀਂ ਦਿਖ ਰਿਹਾ ਹੈ ਜੀ ਕਿਸੇ ਪਾਸੇ।
ਇੱਥੇ ਹੀ ਹੋਣਾ ਸ਼ੇਰਾ ਕਿਤੇ, ਮੈਂ ਤਾਂ ਘਰੋਂ ਹੀ ਆਇਆ ਸਿੱਧਾ ਕਹਿਣਗੇ ਵੀ।
ਚੰਗਾ ਤਾਇਆ ਜੀ, ਮੈਂ ਤਾਂ ਫਿਰ ਚੱਲਦਾਗਾ, ਝੋਨਾ ਲਾਇਆ ਹੋਇਆ ਸੀ ਮੰਡੀ 'ਚ, ਸ਼ਾਇਦ ਅੱਜ ਬੋਲੀ ਆ ਜੇ ਆਪਣੀ ਉੱਥੇ।
ਠੀਕ ਆ।
ਹੈਂ ਬਾਪੂ, ਬਾਪੂ ਇਸ ਵੇਲੇ ਕਿਵੇਂ?
ਬਸ ਘਰੇ ਯਾਰ ਮਨ ਜਿਹਾ ਖਰਾਬ ਹੋ ਗਿਆ, ਮਾਫ ਮੈਂ ਤੁਰਿਆ ਆਇਆ ਮੋਟਰ ਤੇ।
ਬਾਪੂ, ਬੜੇ ਦਿਨਾਂ ਦੇ ਦਿਨ ਕਾਹਤੋਂ ਮਨ ਖਰਾਬ ਕਰਦਾ ਹੈ?
ਲੋਕੀ ਦੀਵਾਲੀ ਮਨਾਉਣ ਲਈ ਆਪਣੇ ਘਰੇ ਚੱਲ ਕੇ ਆਉਂਦੇ ਨੇ ਤੇ ਆਪਣੇ ਵਾਲਾ ਪਰਿਵਾਰ ਕਹਿੰਦਾ ਅਸੀਂ ਐਤਕੀ ਸ਼ਹਿਰ ਦੀ ਦੀਵਾਲੀ ਦੇਖਾਂਗੇ। ਮੈਨੂੰ ਤਾਂ ਪਤਾ ਨਹੀਂ, ਤੇਰੀ ਮਾਂ ਨੇ ਫੋਨ ਸੁਣਿਆ ਸੀ, ਕਹਿੰਦੇ ਮਾਂ ਸਾਤੋਂ ਐਤਕੀ ਆਇਆ ਨਹੀਂ ਜਾਣਾ, ਇਸ ਵਾਰ ਅਸੀਂ ਸ਼ਹਿਰ ਦੀ ਦੀਵਾਲੀ ਦੇਖਾਂਗੇ।
ਬਾਪੂ, ਤੂੰ ਕਾਹਤੋਂ ਮਨ ਖਰਾਬ ਕੀਤਾ? ਦੇਖ ਲੈਂਦੇ ਬਾਈ ਉਹਨਾਂ ਨੂੰ ਹਰ ਸ਼ਹਿਰ ਦੀ ਦੀਵਾਲੀ।
ਉਹ ਤਿੱਥ ਤਿਉਹਾਰ ਟੱਬਰਾਂ ਨਾਲ ਹੀ ਚੰਗੇ ਲੱਗਦੇ ਨੇ।
ਬਾਪੂ, ਤੂੰ ਬੜਾ ਮਨ ਤੇ ਨਾ ਲਾ। ਬਾਈ ਸ਼ਹਿਰ ਰਹਿ ਨਹੀਂ ਗਿਆ, ਵੰਡ ਵਡੀਆਂ ਤਾਂ ਨਹੀਂ ਹੋਇਆ ਅਜੇ?
ਓਏ ਅੱਜ ਸ਼ਹਿਰ ਰਹਿਣ ਗਿਆ, ਕੱਲ ਨੂੰ ਵੰਡ ਵੰਡਈਆ ਵੀ ਹੋਊਗਾ। ਚਾਰ ਕਿੱਲਿਆਂ ਦੇ ਵਿੱਚੋਂ ਦੋ ਕਿੱਲੇ ਆਉਣਗੇ ਤੈਨੂੰ, ਕਿਹੜਾ ਤੋਰ ਦੂ ਤੇਰੇ ਨਾਲ ਡੋਲਾ ਆਪਦੀ ਧੀ ਦਾ ਦੋ ਕਿੱਲਿਆਂ ਦੇ ਸਿਰ ਤੇ? ਜ਼ਮੀਨ ਜੱਟ ਦੇ ਪੁੱਤ ਵਾਸਤੇ ਪਤਾ ਕੀ ਚੀਜ਼ ਹੁੰਦੀ ਆ? ਤੁਹਾਨੂੰ ਨਿਆਣਿਆਂ ਨੂੰ ਕੀ ਪਤਾ। ਮੈਂ ਤਾਂ ਉਹਦੇ ਦਾ ਸੱਥ ਵਿੱਚ ਵੀ ਨਹੀਂ ਗਿਆ ਵੀ ਲੋਕ ਕੀ ਕਹਿਣਗੇ। ਤੈਨੂੰ ਪਤਾ ਲੋਕ ਸੌ ਸੌ ਗੱਲਾਂ ਕਰਦੇ ਨੇ।
ਆ ਲਓ ਜੀ ਪਾਣੀ।
ਕੀ ਹੈ ਅਲਟਰਾਸਾਊਂਡ 'ਚ?
ਪਿੱਤੇ 'ਚ ਸਟੋਨ ਆ।
ਹੂੰ, ਤੇ ਸਾਰੀਆਂ ਮੁਸ਼ਕਲਾਂ ਹੁਣੀ ਆਉਣੀਆਂ ਸੀਗੀਆਂ। ਕਿੰਨੇ ਐਮਐਮ ਦੀ ਹੈ?
ਪੂਰੇ ਚੌਦਾਂ ਐਮ ਐਮ ਦੀ ਆ ਜੀ।
ਕੋਈ ਨਾ, ਕੀ ਕਹਿੰਦਾ ਡਾਕਟਰ?
ਡਾਕਟਰ ਨੇ ਕੀ ਕਹਿਣਾ ਸੀ, ਇੱਕ ਵਾਰ ਦੀ ਦਵਾਈ ਦੇਤੀ, ਕਹਿੰਦਾ ਆਪਰੇਸ਼ਨ ਕਰਵਾਉਣਾ ਪਊਗਾ।
ਹੂੰ, ਕਰਾ ਹੀ ਦਿੰਨੇ ਆ ਫਿਰ।
ਕਿੱਥੋਂ ਕਰਾਉਂਗੇ ਆਪਰੇਸ਼ਨ? ਪਹਿਲਾਂ ਕਿਰਾਏ ਤੇ ਫੀਸਾਂ ਦਾ ਤਾਂ ਬੰਦੋਬਸਤ ਕਰ ਲਓ, ਫੇਰ ਕਰਾ ਲੂੰਗੀ ਮੈਂ ਤਾਂ ਆਪਰੇਸ਼ਨ।
ਕੋਈ ਨਾ, ਪੁੱਛਦੇ ਆ ਕੱਲ ਨੂੰ ਚਿੱਠੀ ਕੋਠੀ ਵਾਲਿਆਂ ਤੋਂ, ਕਰਦੇ ਆ ਕੋਈ ਬੰਦੋਬਸਤ।
ਅੱਛਾ, ਮੰਗਣ ਚੜ ਜਾਓ। ਕਿੰਨੀ ਵਾਰ ਕਿਹਾ ਪਿੰਡੋਂ ਫੜ ਲਿਆਓ ਪੈਸੇ, ਪਰ ਮੇਰੀ ਕੋਈ ਸੁਣਦਾ ਕੌਣ ਆ? ਮੈਂ ਤਾਂ ਕੁੱਤੇ ਵਾਂਗੂ ਭੌਂਕਦੀ ਆ।
ਓਹੋ, ਬਾਰ-ਬਾਰ ਉਹੀ ਗੱਲਾਂ ਕਰਨ ਦਾ ਕੋਈ ਫਾਇਦਾ? ਮੈਂ ਪੁੱਛਦਾ ਕਿਸੇ ਨੂੰ, ਨਹੀਂ ਦੁਕਾਨ ਵਾਲੇ ਤੋਂ ਐਡਵਾਂਸ ਲੈ ਲਾਂਗੇ ਆਪਾਂ।
ਸੋਨੂੰ ਕਹਿਣ ਦਾ ਕੋਈ ਫਾਇਦਾ ਜਦੋਂ ਕਿਸੇ ਦੀ ਮੰਨਣੀ ਨਹੀਂ? ਜੋ ਮਰਜ਼ੀ ਕਰੋ ਆਪਣੀ।
ਤੂੰ ਢਾਬੇ ਦੇ ਫੁਲਕੇ ਵਰਗੀ ਨਰਮ ਜਿਹੀ ਮੁਟਿਆਰੇ।
ਬਣਿਆ ਕੁਝ?
ਕੁਝ ਨਹੀਂ ਬਣੇ।
ਕੀ ਕਹਿੰਦੇ ਫਿਰ?
ਕਹਿਣਾ ਕੀ ਹੈ, ਨਾ ਤਾਂ ਨਾ ਕਹਦੇ। ਮੇਰਾ ਤਾਂ ਆਪ ਹੱਥ ਅੱਜ ਕੱਲ੍ਹ ਟਾਈਟ ਚੱਲ ਰਿਹਾ।
ਓਹੋ, ਤੁਸੀਂ ਕਹਿ ਦੇਣਾ ਸੀ ਵੀ ਅਸੀਂ ਵਿਆਜ ਦੇ ਦਿਆਂਗੇ।
ਕਿਹਾ ਸੀਗਾ, ਕਹਿੰਦਾ ਜੇ ਹੁੰਦੇ ਤਾਂ ਜ਼ਰੂਰ ਦੇ ਦਿੰਦੇ। ਮਨਜੀਤ, ਇਹ ਸ਼ਹਿਰ ਹੈ, ਬੰਦੇ ਦੇ ਅੰਦਰ ਕੀ ਹੈ ਇਹ ਕੁਝ ਨਹੀਂ ਪਤਾ ਲੱਗਦਾ। ਜੋ ਦਿਖਦਾ ਨਾ ਉਹੀ ਸੱਚ ਮੰਨਣਾ ਪੈਂਦਾ। ਤੂੰ ਆਪਣੇ ਪੇਕਿਆਂ ਤੋਂ ਪੁੱਛ ਲੈ।
ਪੇਕਿਆਂ ਤੋਂ? ਚਲ ਕੋਈ ਗੱਲ ਨਹੀਂ, ਜੇ ਤੁਸੀਂ ਕਹਿੰਦੇ ਹੋ ਤਾਂ ਪੁੱਛ ਲੈਂਦੀ ਆ। ਵੈਸੇ ਤਾਂ ਉਹ ਫੀਸ ਭਰ ਕੇ ਹਟੇ ਨੇ, ਕਰਦੀ ਆ ਉਹਨਾਂ ਨੂੰ ਫੋਨ। ਚਲ ਕੋਈ ਗੱਲ ਨਹੀਂ, ਮੈਂ ਕਰਕੇ ਦੇਖਦੀ ਆ ਫੋਨ।
ਹਾਂ, ਬੜਾ ਕਿਹਾ ਸੀ ਬਾਪੂ ਨੇ ਤੁਰਨ ਵੇਲੇ ਕਿ ਨਾ ਜਾ, ਨਾ ਜਾ। ਬਹੁਤ ਸਮਝਾਇਆ ਸੀ ਸ਼ਹਿਰੀ ਜ਼ਿੰਦਗੀ ਬਾਰੇ। ਮੇਰੀ ਵੀ ਮੱਤ ਤੇ ਪਤਾ ਨਹੀਂ ਕੀ ਪਰਦਾ ਪੈ ਗਿਆ ਸੀ। ਇਹ ਵੀ ਕਿਹੜਾ ਮੰਨੀ ਹੈ। ਪਿੰਡ ਹੁੰਦੇ ਤਾਂ ਇਹ ਮੁਸ਼ਕਲ ਆਉਣੀ ਹੀ ਨਹੀਂ ਸੀ। ਸੌ ਜਾਣ ਪਛਾਣ ਹੁੰਦੀ ਹੈ ਪਿੰਡ 'ਚ ਤਾਂ।
ਐਡਾ ਮਕਾਨ!
ਇਹਦਾ ਤਾਂ ਕਿਰਾਇਆ ਹੀ ਬਹੁਤ ਹੋਊਗਾ ਜੀ।
ਹਾਂ।
ਆ ਦੇਖ ਲਓ ਜੀ, ਬੇਬੇ ਬਾਪੂ ਹੁਣੀ ਆਇਆ। ਮੈਨੂੰ ਤਾਂ ਲੱਗਦਾ ਪੈਸੇ ਲੈਣ ਆਏ ਹੋਣਗੇ।
ਕੋਈ ਨਹੀਂ, ਮੈਂ ਦੇਖਦਾ।
ਆ ਜਾਂਦੇ ਆ ਇੱਥੇ ਮੂੰਹ ਚੱਕ ਕੇ।
ਬਾਪੂ ਜੀ ਆਏ ਨੇ। ਬੇਬੇ, ਮੱਥਾ ਟੇਕਦਾ। ਆ ਗਏ ਤੁਸੀਂ?
ਜਿਉਂਦਾ ਰਹਿ ਪੁੱਤ। ਹੋਰ ਤੂੰ ਤਾਂ ਨਹੀਂ ਲੈ ਕੇ ਆਇਆ ਨਿਆਣਿਆਂ ਨੂੰ, ਸਾਡਾ ਤਾਂ ਨਿਆਣਿਆਂ ਨੂੰ ਮਿਲਣ ਨੂੰ ਜੀ ਕਰਿਆ।
ਠੀਕ ਹੈ ਬਾਪੂ ਜੀ, ਆ ਜਾਓ। ਆ ਮੈਨੂੰ ਫੜਾ ਦਿਓ ਬੈਗ। ਆ ਜਾਓ ਬੇਬੇ।
ਚੱਲ ਪੁੱਤ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਠੀਕ?
ਹੋਰ ਕਿਵੇਂ, ਠੀਕ ਹੋ?
ਠੀਕ ਹੈ ਪੁੱਤ, ਵਧੀਆ। ਹੋਰ ਠੀਕ ਹੋ?
ਹਾਂਜੀ, ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਉਂਦੀ।
ਕਿੱਡਾ ਵੱਡਾ ਘਰ ਲਿਆ, ਇਹ ਤਾਂ ਔਖਾ ਹੋਊਗਾ ਇਹਦੇ ਨਾਲ।
ਔਖਾ ਤਾਂ ਹੋਊਗਾ ਫਿਰ, ਹੁਣ ਆਪਣੇ ਕੀ ਸਾਰੇ ਆ। ਤੈਂ ਤਾਂ ਬਹੁਤ ਸਮਝਾਇਆ ਸੀ ਜਦੋਂ, ਤੇਰੀ ਗੱਲ ਹੀ ਨਹੀਂ ਮੰਨੀ ਉਹਨੇ।
ਬੰਦੇ ਨੂੰ ਚਾਦਰ ਦੇਖ ਕੇ ਪੈਰ ਪਸਾਰਨੇ ਚਾਹੀਦੇ ਨੇ।
ਬੱਚੇ ਨਹੀਂ ਸਮਝਦੇ ਜੀ, ਇਹ ਤਾਂ ਆਪਦੀ ਮਰਜ਼ੀ ਕਰਦੇ ਆ। ਫਿਰ ਹੁਣ ਔਖਾ ਹੋਵੇ ਸੌਖਾ ਰਹੇ, ਆਪਾਂ ਨੂੰ ਤਾਂ ਕੋਈ ਉਹ ਨਹੀਂ।
ਸਾਰੀ ਚੀਜ਼ ਮੁੱਲ ਦੀ ਆ, ਬੱਚਿਆਂ ਦੀਆਂ ਫੀਸਾਂ ਵੀ ਨੇਗੀਆਂ, ਮਕਾਨ ਦਾ ਕਿਰਾਇਆ ਹੀ ਨਹੀਂ ਮਾਨ ਹੁੰਦਾ ਫਿਰ ਵੀ।
ਕਿਰਾਇਆ ਵੀ ਬਹੁਤ ਹੋਣਾ ਇਹਦਾ ਤਾਂ। ਇਹਦਾ ਕੀ ਕਿਰਾਇਆ ਪੰਜ ਚਾਰ ਹਜ਼ਾਰ ਹੋਊਗਾ? ਬਿਜਲੀ ਦਾ ਬਿੱਲ ਨਹੀਂ ਭਰਦਾ ਕਿ ਸਿਲੰਡਰ ਨਹੀਂ ਭਰਾਉਣਾ ਪੈਂਦਾ।
ਬੇਬੇ ਜੀ, ਤੁਸੀਂ ਹੁਣ ਠੀਕ ਹੋ? ਮੈਨੂੰ ਇਹਨਾਂ ਨੇ ਦੱਸਿਆ ਸੀ ਵੀ ਤੁਸੀਂ ਬਿਮਾਰ ਹੋ ਗਏ ਸੀ।
ਹਾਂ ਪੁੱਤ, ਹੁਣ ਤਾਂ ਠੀਕ ਹੈ ਮੈਂ।
ਚਲ ਬੇਬੇ ਜੀ, ਦਵਾਈ ਬੂਟੀ ਆਪਦੀ ਟਾਈਮ ਸਿਰ ਲੈ ਲਿਆ ਕਰੋ।
ਨਾ ਲਈ ਜਾਨੀ ਆ ਪੁੱਤ, ਦਵਾਈ ਬਿਨਾਂ ਤਾਂ ਫਿਰ ਸਰਦਾ ਹੀ ਨਹੀਂ।
ਹਾਂਜੀ, ਉਹ ਤਾਂ ਹੈ। ਤੁਸੀਂ ਬੈਠੋ ਬੇਬੇ ਜੀ, ਮੈਂ ਚਾਹ ਲੈ ਕੇ ਆਉਂਦੀ।
ਲੈ ਆ।
ਆ ਲਓ ਬੇਬੇ, ਚਾਹ ਪੀਓ। ਮੈਨੂੰ ਨਾ ਕਿਸੇ ਦਾ ਫੋਨ ਆ ਗਿਆ ਸੀਗਾ, ਉਹ ਸੁਣਨ ਲੱਗ ਗਿਆ ਸੀ।
ਚਲ ਫੋਨ ਵੀ ਸੁਣਨਾ ਪੈਂਦਾ ਭਾਈ ਹੁਣ। ਕਿਵੇਂ ਲਿੱਸਾ ਜਿਹਾ ਦਿਖੀ ਜਾਂਦਾ ਗਾ, ਉਹ ਬਹੂ ਵੀ ਬਿਮਾਰ ਜੀ ਲੱਗਦੀ ਆ ਗਈ। ਉਹ ਬਿਮਾਰ ਬਮੂਰ ਰਹੀ ਆ ਪਿਛਲੇ ਦਿਨੀ।
ਹਾਂ, ਪਿੱਤੇ 'ਚ ਪੱਥਰੀ ਆਈ ਆ ਉਹਦੇ।
ਫਿਰ ਡਾਕਟਰ ਕੀ ਕਹਿੰਦਾ?
ਦਵਾਈਆਂ ਦੇਤੀਆਂ, ਅੱਗੇ ਦੇਖੋ ਜੀ ਕਦੋਂ ਆਪਰੇਸ਼ਨ ਦਾ ਟਾਈਮ ਦਿੰਦੇ ਆ। ਮੈਂ ਆਇਆ ਇੱਕ ਮਿੰਟ।
ਚਾਹ ਜੀ ਚੋਂ ਹਮਕ ਜੀ ਕਿਵੇਂ ਮਾਰਦੀ ਹੈ।
ਹੂੰ, ਚਾਹ ਤਾਂ ਹੈ ਨਹੀਂ ਚੱਜ।
ਓਏ ਆ ਭਾਈ ਲੈ ਜਾ, ਉਹ ਚਾਹ ਤਾਂ ਨਹੀਂ ਭਾਈ ਪਸੰਦ ਲੱਗੀ ਸਾਨੂੰ।
ਕੀ ਗੱਲ ਬਾਪੂ ਜੀ?
ਕਿਵੇਂ ਹਮਕ ਜੀ ਮਾਰਦੀ ਆ?
ਸੁੱਕੇ ਦੁੱਧ ਦੀ ਆ ਬਾਪੂ ਜੀ, ਸ਼ਹਿਰਾਂ 'ਚ ਤਾਂ ਫਿਰ ਇਹੀ ਚੱਲਦਾ।
ਅੱਛਾ,
ਜਵਾਕ ਪਤਾ ਨਹੀਂ ਕਿਵੇਂ ਪੀਂਦੇ ਹੋਣੇ ਆ ਇਹਨੂੰ ਸੁੱਕੇ ਦੁੱਧ ਦੀ ਚਾਹ ਨੂੰ।
ਘਰੋਂ ਦੇਖ ਲਾ ਇੰਨਾ ਵਧੀਆ ਛੱਡ ਕੇ ਆ ਕੇ ਜਾਂਦੀ ਆ, ਸੁੱਕੇ ਦੁੱਧ ਨਾਲ ਮੱਥਾ ਮਾਰੀ,
ਹਾਂ, ਮੱਥਾ ਤਾਂ ਮਾਰੀ ਜਾਂਦੇ ਆ ਫਿਰ।
ਤਾਂ ਹੀ ਉਹ ਵਹੁਟੀ ਦੀਆਂ ਵੀ ਹੱਡੀਆਂ ਨਿਕਲੀਆਂ ਪਈਆਂ ਨੇ।
ਨਿਕਲਣਗੀਆਂ ਹੱਡੀਆਂ, ਮੁੱਲ ਦੀ ਚੀਜ਼ ਨਾਲ ਕਿੱਥੇ ਪੂਰਾ ਆਉਂਦਾ ਹੈ? ਹੁਣ ਮੁੱਲ ਦੁੱਧ ਲੈ ਲੈ, ਕਿੱਥੋਂ ਪੀਣਗੇ ਇਹ? ਸੁੱਕੇ ਦੁੱਧਾਂ ਨਾਲ ਟਾਈਮ ਪਾਸ ਕਰਨਾ ਪਊਗਾ।
ਦਾਦੂ ਜੀ, ਅਸੀਂ ਸਕੂਲ ਚੱਲੇ, ਚੀਚੀ ਵਾਸਤੇ ਪੈਸੇ ਦੇ ਦਿਓ।
ਅੱਛਾ, ਪੈਸੇ ਲੈਣੇ ਆ ਮੇਰੇ ਸ਼ੇਰ ਨੇ, ਹੈ? ਲੈ ਆ ਲੈ। ਕਿੰਨੇ ਰੁਪਈਏ ਨੇ ਇਹ? ਵੀਹ ਨੇ। ਦਸ ਇਹਨੂੰ ਦੇ ਦੇਣੇ ਨੇ ਤੇ ਦਸ ਤੂੰ ਚੱਲਣੇ। ਕੱਲਾ ਨਾ ਖਰਚ ਜੀ, ਸੁਣ ਗਿਆ? ਹਾਂ, ਆ ਲੈ।
ਬੇਟੇ, ਇੱਧਰ ਆ। ਆ ਲੈ ਪੁੱਤ, ਚੀਜ਼ੀ ਲੈ ਕੇ ਖਾ ਲੈ। ਹਾਂ।
ਹਾਂਜੀ, ਬੋਲ।
ਪਾਪਾ ਜੀ, ਮੈਡਮ ਫੀਸ ਨੂੰ ਕਹਿੰਦੇ ਆ।
ਫੀਸ ਨੂੰ ਕਹਿੰਦੇ ਸੀ?
ਹਾਂਜੀ।
ਕੋਈ ਨਹੀਂ ਪੁੱਤ, ਭਰ ਦਿਆਂਗੇ ਉਹ ਵੀ। ਕਹਿ ਦਿਓ ਮੈਡਮ ਨੂੰ, ਇੱਕ ਅੱਧੇ ਦਿਨ ਤੱਕ ਭਰ ਦਿਆਂਗੇ, ਠੀਕ ਹੈ? ਹਾਂ।
ਪਤਾ ਨਹੀਂ ਮੁੰਡਾ ਹੁਣ ਕਿੱਧਰ ਗਿਆ ਦੱਸ। ਉਹ ਮਨਜੀਤ, ਉਹ ਭਾਈ ਦੀਪ ਕਿੱਧਰ ਗਿਆ ਹੁਣ?
ਬਾਪੂ ਜੀ, ਉਹ ਤਾਂ ਬੱਚਿਆਂ ਨੂੰ ਚੜਾਉਣ ਗਏ ਨੇ।
ਬੱਚਿਆਂ ਨੂੰ ਚੜਾਉਣ ਗਏ ਨੇ, ਇੰਨਾ ਚਿਰ?
ਹਾਂਜੀ, ਕੋਈ ਕੰਮ ਸੀ ਬਾਪੂ ਜੀ?
ਹਾਂ, ਮੈਂ ਭਾਈ ਕੋਈ ਗੱਲ ਕਰਨੀ ਸੀ ਉਹਦੇ ਨਾਲ।
ਚਲੋ ਕੋਈ ਗੱਲ ਨਹੀਂ ਬਾਪੂ ਜੀ, ਆ ਜਾਂਦੇ ਆ, ਮੈਂ ਭੇਜ ਦਿੰਦੀ ਆ।
ਠੀਕ ਆ ਪੁੱਤ।
ਆ ਗਏ ਤੁਸੀਂ?
ਹਾਂਜੀ।
ਉਹ ਬਾਪੂ ਜੀ ਬੁਲਾਈ ਜਾਂਦੇ ਆ, ਸੁਣ ਲਓ ਕੀ ਕਹਿੰਦੇ ਆ। ਪਤਾ ਹੀ ਆ ਮੈਨੂੰ ਬਾਪੂ ਜੀ ਨੇ ਕੱਲਿਆਂ ਨੇ ਕੀ ਗੱਲ ਕਰਨੀ ਆ ਇਹਨਾਂ ਨਾਲ। ਪੈਸਿਆਂ ਨੂੰ ਕਹਿੰਦੇ ਹੋਣਗੇ, ਹੋਰ ਇਹ ਤੋਂ ਕੀ ਕਰਾਉਣਾ।
ਪਤਾ ਨਹੀਂ ਬਾਪੂ ਜੀ ਕੀ ਕਹਿੰਦੇ ਹੋਣਗੇ, ਮਿਲਣਾ ਤਾਂ ਪਊਗਾ ਹੀ। ਹਾਂਜੀ ਬਾਪੂ ਜੀ।
ਉਹ ਕੁਰਸੀ ਲਿਆ, ਇੱਧਰ ਬੈਠ ਮੇਰੇ ਕੋਲੇ।
ਹਾਂਜੀ ਬਾਪੂ ਜੀ।
ਕੀ ਗੱਲ, ਇੰਨਾ ਟਾਈਮ ਲਾਇਆ ਹੈ?
ਉਹ ਜਵਾਕਾਂ ਨੂੰ ਵੈਨ ਤੇ ਚੜਾਉਣ ਗਿਆ ਸੀ, ਸਕੂਲ ਜਾਣਾ ਸੀ ਨਾ।
ਹਾਂ, ਕੀ ਗੱਲ, ਮੈਨੂੰ ਕਿਉਂ ਐ ਲੱਗਦਾ ਤੂੰ ਮੇਰੇ ਕੋਲੇ ਆਉਣ ਤੋਂ ਘਬਰਾ ਕਿਉਂ ਰਿਹਾਗਾ?
ਕੀ ਦੱਸਾਂ ਬਾਪੂ ਜੀ, ਮੈਂ ਦੋ ਤਿੰਨ ਮਹੀਨਿਆਂ ਤੋਂ ਬਹੁਤ ਟੁੱਟਿਆ ਹੋਇਆ। ਬੱਚਿਆਂ ਦੀ ਫੀਸ ਭਰਨ ਵਾਲੀ ਪਈ ਹੈ, ਉਦੋਂ ਕਿਰਾਇਆ ਨਹੀਂ ਦਿੱਤਾ ਜਾਂਦਾ। ਮੈਂ ਤੁਹਾਨੂੰ ਕੁਝ ਦੇਣ ਤੋਂ
ਕੋਈ ਨੀ। ਆ ਬੈਗ ਫੜਾ।
ਦੇਖਾਂ ਤਾਂ ਸਹੀ ਕੀ ਗੱਲਾਂ ਕਰਦੇ ਆ। ਮੈਨੂੰ ਲੱਗਦਾ ਪੈਸੇ ਪੂਸੇ ਲੈ ਕੇ ਹੀ ਜਾਣਗੇ। ਹਾਂ, ਦੇਣੇ ਤਾਂ ਕੀ ਸੀ ਇਹਨਾਂ ਨੇ, ਲਿਜਾਣ ਨੂੰ ਮੂਹਰੇ ਹੋ ਜਾਂਦੇ ਆ। ਇਹਨਾਂ ਦਾ ਨਾ ਕਦੇ ਬੱਬਰ ਭਰਿਆ।
ਤੈਨੂੰ ਐ ਲੱਗਦਾ ਤੈਥੋਂ ਅਸੀਂ ਪੈਸੇ ਲੈਣ ਆਏ ਆਂਗੇ? ਲੈ ਫੜ, ਆ ਫੜ, ਫੜ। ਬਸ।
ਰੋਣਾ ਕਾਹਦੇ ਵਾਸਤੇ ਪੁੱਤ, ਅਸੀਂ ਤੇਰੇ ਨਾਲ ਆਂ।
ਬਾਪੂ ਆ ਮੈਂ ਤੇਰਾ, ਸਭ ਸਮਝਦਾ। ਬਸ।
ਮੈਂ ਬਾਪੂ ਜੀ ਨੂੰ ਕਿੰਨਾ ਗਲਤ ਸਮਝਿਆ, ਸੋਚਿਆ ਸੀ ਪੈਸੇ ਲੈਣ ਆਇਆ। ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਬਾਪੂ ਜੀ, ਮੈਂ ਤਾਂ ਮਾਫੀ ਦੇ ਲਾਇਕ ਵੀ ਨਹੀਂ।